Punjab School ਸਿੱਖਿਆ ਬੋਰਡ ਦੇ ਜਵਾਕਾਂ ਲਈ ਬਹੁਤ ਹੀ ਬੁਰੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਹ ਖਬਰ ਨਾਲ ਕਈ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਵੇਗਾ ਅਤੇ ਕਈ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਫਾਇਦਾ ਵੀ ਹੋਵੇਗਾ। ਜਿਹੜੇ ਪੜ੍ਹਨ ਵਾਲੇ ਨੇ, ਉਹਨਾਂ ਦਾ ਫਾਇਦਾ ਹੋਵੇਗਾ, ਜਿਹੜੇ ਆਪਣੇ ਵਰਗੇ ਨੇ, ਉਹਨਾਂ ਦਾ ਹੋਵੇਗਾ ਨੁਕਸਾਨ। ਪਰ ਮੇਰੇ ਸਬਸਕ੍ਰਾਈਬਰਾਂ 'ਚ ਤਾਂ ਕੋਈ ਵੀ ਨਹੀਂ ਪੜ੍ਹਦਾ। ਚਲੋ ਦੱਸਦਾ ਤੁਹਾਨੂੰ ਪੂਰੀ ਖਬਰ ਕੀ ਹੈ। ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਜੋ ਅਸੀਂ ਤੁਹਾਡੇ ਨਾਲ ਜੁੜ ਸਕੀਏ। ਕਿ ਕੀ ਚੱਕਰਬਾਈ ਹੋ ਰਹੀ ਹੈਗੀ, ਪੰਜਾਬ ਸਕੂਲ ਸਿੱਖਿਆ ਬੋਰਡ ਨੇ ਇਹੋ ਜਿਹਾ ਕੀ ਕਰ ਰੱਖਿਆ ਹੈਗਾ? ਤਾਂ ਸਿੱਖਿਆ ਬੋਰਡ ਵੱਲੋਂ ਅਠਾਰਾਂ ਤਰੀਕ ਦੀ ਗੱਲ ਹੈ ਯਾਰ, ਲਿਖਿਆ ਵੀ ਪਿਆ ਇੱਥੇ। ਇੱਕ ਮਿੰਟ, ਆਪਾਂ ਚੰਗੀ ਤਰ੍ਹਾਂ ਉਹ ਕਰਦੇ ਹਾਂ। ਅਜੀਤ 'ਤੇ ਉਹ ਆਇਆ ਹੋਇਆ ਸੀਗਾ ਇਹ, ਅਤੇ ਇਹ ਅਠਾਰਾਂ ਤਰੀਕ ਦੀ, ਅਠਾਰਾਂ ਨਵੰਬਰ ਦੀ। ਅਤੇ ਸਿੱਖਿਆ ਬੋਰਡ ਵੱਲੋਂ ਨਾ ਕਿ ਦਸਵੀਂ ਅਤੇ ਬਾਰ੍ਹਵੀਂ ਸ਼੍ਰੇਣੀ ਦੇ ਜਿਹੜੇ ਜਵਾਕ ਨੇਗੇ, ਉਹਨਾਂ ਲਈ ਜਿਹੜੇ ਪ੍ਰਸ਼ਨ ਪੱਤਰ ਮੁਲਾਂਕਣ ਹੁੰਦੇ ਸੀ, ਜਿਹੜੇ ਪ੍ਰਸ਼ਨ ਪੱਤਰ ਉਹਨਾਂ ਨੂੰ ਆਉਂਦੇ ਸੀ ਬੋਰਡ ਦੇ ਪੇਪਰ 'ਚ, ਵੀ ਉਹ ਹੁਣ ਖੁਦ ਬੋਰਡ ਹੀ ਤਿਆਰ ਕਰੂਗਾ।
हमारे यहाँ ऐसा ही होता है।
ਪਹਿਲਾਂ ਐਂ ਨਹੀਂ ਸੀਗਾ ਕਿ ਆਪਾਂ ਕਹਿ ਦਈਏ ਕੁਝ ਸਬਜੈਕਟ ਨੇ ਜਿਹੜੇ ਉਹਨਾਂ ਦੇ ਬੋਰਡ ਕਰਦਾ ਨਹੀਂ ਸੀਗਾ। ਹੁਣ ਪੰਜਾਬ ਸਰਕਾਰ ਨੇ ਇਹ ਚੀਜ਼ ਦੇਖੀ ਹੈਗੀ। ਅਤੇ ਆਪਾਂ ਪੂਰੀ ਖਬਰ ਖਬਰ ਸੁਣਾਉਣਾ ਤੁਹਾਨੂੰ। ਅਤੇ ਐਸ ਏ ਐਸ ਨਗਰ, ਅਠਾਰਾਂ ਨਵੰਬਰ, ਤਲਵਿੰਦਰ ਸਿੰਘ ਬੈਨੀਕਾਪ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਡਾਕਟਰ ਅੰਮ੍ਰਿਤਪਾਲ ਸੇਵਾ ਸੇਵਾ ਮੁਕਤ ਆਈ ਏ ਐਸ ਦੀ ਅਗਵਾਈ 'ਚ ਹੋਈ ਅਕਾਦਮਿਕ ਕੌਂਸਲ ਦੀ ਮੀਟਿੰਗ ਵਿੱਚ Computer Science ਦੇ ਇਹ ਦਸਵੀਂ ਅਤੇ ਬਾਰ੍ਹਵੀਂ ਸ਼੍ਰੇਣੀ ਲਈ ਪ੍ਰਸ਼ਨ ਪੱਤਰ ਤਿਆਰ ਕਰਨ ਅਤੇ ਮੁਲਾਂਕਣ ਹੁਣ ਬੋਰਡ ਵੱਲੋਂ ਖੁਦ ਹੀ ਕਰਨ ਦਾ ਫੈਸਲਾ ਕੀਤਾ ਗਿਆ ਹੈਗਾ। ਅਤੇ ਇਹ ਹੈ ਨਾ ਜਿਹੜਾ ਹੁਣ ਪਹਿਲਾਂ ਤਾਂ ਉਹ ਐਂ ਹੁੰਦਾ ਸੀਗਾ ਵੀ ਇਹ ਕੋਈ ਨੋਰਮਲੀ ਮਤਲਬ ਕੋਈ ਬੋਰਡ ਵੱਲੋਂ ਨਹੀਂ ਆਉਂਦਾ ਸੀ ਪੇਪਰ, ਇਹ ਤੁਹਾਡੇ ਟੀਚਰ ਜਾਂ ਹੋਰ ਕਿਸੇ ਸਕੂਲ ਦੇ ਟੀਚਰ ਉਹ ਕਰ ਦਿੰਦੇ ਸੀਗੇ, ਹਿਸਾਬ ਜਿਹੇ ਨਾਲ ਪਾਉਂਦੇ ਸੀ ਉਹ। ਕੰਪਿਊਟਰ ਦਾ ਪੇਪਰ ਤੁਹਾਨੂੰ ਪਤਾ ਹੀ ਹੋਣਾ, ਕੰਪਿਊਟਰ ਦਾ ਜ਼ਿਆਦਾ ਔਖਾ ਨਹੀਂ ਹੁੰਦਾ ਹੈਗਾ, ਜੇਕਰ ਤੁਸੀਂ ਪੜ੍ਹ ਕੇ ਜਾਂਦੇ ਹੋ। ਜੇਕਰ ਤੁਹਾਨੂੰ ਕੁਛ ਆਉਂਦਾ ਨਹੀਂ ਗਾ, ਫਿਰ ਤਾਂ ਕੀ ਗੱਲ ਹੈਗੀ। ਅਤੇ ਉਹ ਹੁਣ ਇਹ ਪੰਜਾਬ ਜਿਹੜੇ ਮਤਲਬ ਆਹ ਗਈ ਆਪਣਾ ਪੰਜਾਬ ਸਕੂਲ ਸਿੱਖਿਆ ਬੋਰਡ ਹੈਗਾ, ਇਹ ਕਹਿੰਦੇ ਕਿ ਅਸੀਂ ਹੀ ਮਤਲਬ ਪੇਪਰ ਆ ਜਿਹੜਾ ਬਣਾਇਆ ਕਰਾਂਗੇ ਅਤੇ ਸਿੱਧਾ ਹੁਣ ਜਿਵੇਂ ਬਾਕੀ ਪੇਪਰ ਆਉਂਦੇ ਸੀ, ਉਵੇਂ ਹੀ ਆਉਣਗੇ ਇਹ। ਇਹ ਵੀ ਹੁਣ ਟਫ ਹੋਇਆ ਕਰੂਗਾ, ਨਾਲੇ ਇਹ ਇੰਪੋਰਟੈਂਟ ਬਣ ਗਿਆ। ਪਹਿਲਾਂ ਇਹ ਇੰਪੋਰਟੈਂਟ ਨਹੀਂ ਸੀ, ਜਦੋਂ ਕਿ ਪਹਿਲਾਂ ਪ੍ਰਸ਼ਨ ਪੱਤਰ ਤਿਆਰ ਕਰਨਾ ਅਤੇ ਮੁਲਾਂਕਣ ਕੰਮ ਸਕੂਲ ਪੱਧਰ 'ਤੇ ਹੀ ਕੀਤਾ ਜਾਂਦਾ ਸੀ। ਦੇਖੋ, ਜਿਵੇਂ ਸਕੂਲ ਪੱਧਰ 'ਤੇ ਸੀ, ਅਤੇ ਹੁਣ ਪ੍ਰੈਕਟੀਕਲ ਪ੍ਰੀਖਿਆ ਬਾਹਰੀ ਪ੍ਰੀਖਿਅਕਾਂ ਦੁਆਰਾ ਲਈ ਜਾਵੇਗੀ। ਹੁਣ ਬਾਹਰ ਤੋਂ ਟੀਚਰ ਆਉਣਗੇ ਅਤੇ ਉਹ ਤੁਹਾਡੀ ਜਿਹੜੀ ਪ੍ਰੈਕਟੀਕਲ ਹੈਗੀ, ਇੱਕ ਤਾਂ ਤੁਸੀਂ ਉਹ ਬਣਾਉਣੀ ਹੁੰਦੀ ਹੈਗੀ, ਉਹ ਦਸ ਪੰਦਰਾਂ ਪੇਜਾਂ ਦੀ ਪ੍ਰੈਕਟੀਕਲ ਆ, ਅਤੇ ਇੱਕ ਉਹ ਥੋੜ੍ਹੇ ਕੁਐਸਚਨ ਜਿਹੇ ਪੁੱਛਦੇ ਹੁੰਦੇ ਨੇਗੇ, ਉਹ ਜਿਹੜੇ ਮਤਲਬ ਉਹ ਹੁੰਦਾ ਬੁੱਕ ਜਿਹੀ ਹੁੰਦੀ ਉਹਦੇ ਵਿੱਚੋਂ ਪੁੱਛਦੇ ਹੁੰਦੇ ਨੇ ਆਪਣੀ ਜੋ ਜਿਹੜਾ ਵੀ ਕੁਛ ਸਿਲੇਬਸ 'ਚ ਹੁੰਦਾ ਵਾ, ਉਸ ਕੁਐਸਚਨ ਜੇ ਪੁੱਛ ਕੇ ਮਤਲਬ ਨੰਬਰ ਜੇ ਲਾਉਂਦੇ ਨੇ, ਵੀਹ ਨੰਬਰਾਂ 'ਚ ਹੁੰਦਾ ਕੁਛ ਪ੍ਰੈਕਟੀਕਲ ਦੇ, ਐਂ ਜਿਵੇਂ ਮੇਰੇ ਯਾਦ ਆ ਥੋੜ੍ਹਾ ਥੋੜ੍ਹਾ।
ਦੁਆਰਾ ਕੀਤੀ ਜਾਵੇਗੀ, ਤਾਂ ਜੋ ਇਮਤ ਇਮਤਿਹਾਨ ਲੈਣ ਦੇ ਅਸਲ ਉਦੇਸ਼ ਅਤੇ ਸੁਨਿਸ਼ਚਿਤ ਕੀਤਾ ਜਾ ਸਕੇ ਅਤੇ ਮੁਲਾਂਕਣ ਦੇ ਉੱਚ ਮਿਆਰ ਨੂੰ ਵੀ ਕਾਇਮ ਰੱਖਿਆ ਜਾ ਸਕੇ। ਇਹਦਾ ਇੱਦਾਂ ਹੋ ਗਿਆ। ਇੱਕ ਮਿੰਟ, ਬਾਕੀ ਚੀਜ਼ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ ਮੈਂ। ਮੇਰੇ ਹਿਸਾਬ ਨਾਲ ਤਾਂ ਯਾਰ ਇਹ ਸਾਰਾ ਕੁਝ ਸਹੀ ਕਰਿਆ ਇਹਨਾਂ ਨੇ, because ਹੁਣ ਮੇਰੇ ਵਰਗੇ ਦੇ ਕੰਪਿਊਟਰ ਅਤੇ ਬਾਕੀ ਸਬਜੈਕਟਾਂ ਦੇ ਨੰਬਰ ਵਧੀਆ ਆਉਂਦੇ ਨੇਗੇ। ਕੰਪਿਊਟਰ 'ਚ ਮੇਰੇ ਵਧੀਆ ਆਉਂਦੇ ਹੁੰਦੇ ਸੀਗੇ, ਉਹਦੇ ਨੰਬਰ ਜੁੜਦੇ ਨਹੀਂ ਸੀਗੇ, ਬਾਕੀ ਸਾਰੇ ਸਬਜੈਕਟ ਤੋਂ ਘੱਟ ਆਉਂਦੇ ਸੀਗੇ।
बात तो सही है।
ਤੁਹਾਡੇ ਵਾਸਤੇ ਤਾਂ ਵੈਸੇ ਵਧੀਆ ਜਿਹੜੇ ਪੜ੍ਹਦੇ ਨੇਗੇ, ਅਤੇ ਸਾਰਿਆਂ ਲਈ ਵਧੀਆ ਵੈਸੇ ਤਾਂ ਇਹ ਕੋਈ ਜ਼ਿਆਦਾ ਮਾੜੀ ਗੱਲ ਨਹੀਂ ਹੈਗੀ। ਪਰ ਜਿਹੜੇ ਪੜ੍ਹਦੇ ਨਹੀਂ ਸੀ Computer Science ਨੂੰ ਇੰਨਾ ਕੋਈ ਮੰਨਦੇ ਜੇ ਨਹੀਂ ਸੀਗੇ ਵੀ ਹਾਂ ਇਹ ਤਾਂ ਐਂ ਹੈਗਾ, ਆਪ ਹੀ ਹੋ ਜਾਂਗੇ ਪਾਸ, ਜਿਹੜੇ ਇੱਕ ਅੱਧੇ ਨੰਬਰ 'ਤੇ ਪਾਸ ਹੁੰਦੇ ਸੀ ਉਹਨਾਂ ਨੂੰ ਇੰਪੋਰਟੈਂਟ ਰਹੂਗਾ ਕਿ ਇਹ 'ਚੋਂ ਵੀ ਪਾਸ ਹੋ। ਅਤੇ ਨਵੀਂ ਸਿੱਖਿਆ, ਨਵਾਂ ਯੁੱਗ ਅਤੇ ਨਵਾਂ ਭਵਿੱਖ। ਪੰਜਾਬ ਵੱਲੋਂ ਇਹ ਭਵਿੱਖ ਡਿਜੀਟਲ ਯੁੱਗ ਨਾਲ ਜੋੜ ਰਹੇ ਇਤਿਹਾਸਿਕ ਕਦਮ। ਮੌਜੂਦਾ ਡਿਜੀਟਲ ਯੁੱਗ ਦੀਆਂ ਲੋੜਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ Computer Science ਦੇ ਵਿਸ਼ੇ ਨੂੰ ਮਹੱਤਵਪੂਰਨ ਸੁਧਾਰ ਕਰਨ ਦਾ ਫੈਸਲਾ ਕੀਤਾ ਹੈ। ਚੇਅਰਮੈਨ ਇਹ ਜਿਵੇਂ ਤੁਹਾਨੂੰ ਮੈਂ ਦੱਸਿਆ ਗਾ, ਅਤੇ ਅਕੈਡਮਿਕ ਕੌਂਸਲ ਦੀ ਬੈਠਕ ਦੌਰਾਨ ਇਹ ਅਹਿਮ ਫੈਸਲਾ ਲਿਆ ਗਿਆ ਹੈ ਕਿ ਪਹਿਲੀ ਤੋਂ ਛੇਵੀਂ ਤੋਂ ਬਾਰ੍ਹਵੀਂ ਤੱਕ ਲਾਜ਼ਮੀ ਹੋਣ ਦੇ ਬਾਵਜੂਦ ਕੰਪਿਊਟਰ ਇੱਕ ਗ੍ਰੈਡਿਕ ਵਿਸ਼ਾ ਮੰਨਿਆ ਜਾਂਦਾ ਸੀ। ਹਾਂ, ਜਿਵੇਂ ਉਹ ਉਹ ਬਾਕੀ ਵਿਸ਼ੇ ਨੇ, ਈ ਵੀ ਐਸ ਹੋ ਗਈ ਅਤੇ ਫਿਜ਼ੀਕਲ, ਅਤੇ ਇਹਦੇ ਫਿਜ਼ੀਕਲ ਐਜੂਕੇਸ਼ਨ ਵਾਲੇ ਅਤੇ ਦੂਜਾ ਲਾ ਲਓ ਉਹਦਾ ਫਿਜਿਕਸ ਹੁੰਦਾ ਗਾ। ਅਤੇ ਇਸ 'ਤੇ ਅੰਕਾਂ ਦਾ ਬੱਚਿਆਂ ਦੇ ਕੁੱਲ ਨਤੀਜੇ ਵੱਲ ਯੋਗਦਾਨ ਨਹੀਂ ਸੀ ਹੁੰਦਾ ਨਹੀਂ ਸੀ, ਜਦ ਕਿ ਮਰਜ਼ੀ ਲੈ ਲਓ। ਅਤੇ ਹੁਣ ਬੋਰਡ ਨੇ ਨਿਰਣੇ ਕੀਤਾ ਹੈ ਕਿ ਦਸਵੀਂ ਅਤੇ ਬਾਰ੍ਹਵੀਂ ਦੇ ਸਾਇੰਸ ਦੇ ਪ੍ਰਸ਼ਨ ਪੱਤਰ ਤਿਆਰ ਅਤੇ ਜਾਂਚ ਬੋਰਡ 'ਤੇ ਹੀ ਕੀਤੀ ਜਾਵੇਗੀ ਅਤੇ ਪ੍ਰੈਕਟੀਕਲ ਪ੍ਰੀਖਿਆ ਬਾਹਰੀ ਜਾਨੀ ਉਹ ਕੀ ਆ ਐਗਜ਼ਾਮੀਨਰ ਦੁਆਰਾ ਲਈ ਜਾਣਗੀਆਂ। ਇੱਕਦਮ ਬਿਮਾਰ ਜਿਹਾ ਹੋ ਰਿਹਾ, ਇਸ ਕਰਕੇ ਥੋੜ੍ਹਾ ਬੋਲਣ 'ਚ ਵੀ ਪ੍ਰੋਬਲਮ ਆ ਰਹੀ ਹੈਗੀ। ਅਤੇ ਪਹਿਲੀ ਪ੍ਰੈਕਟੀਕਲ ਇਹ ਸਕੂਲ ਦੇ ਅਧਿਆਪਕਾਂ ਵੱਲੋਂ ਹੁੰਦੀ ਸੀ ਅਤੇ ਇਸ ਨਾਲ ਬੱਚਿਆਂ ਨੂੰ ਸਿੱਧਾ ਲਾਭ ਮਿਲੇਗਾ, ਕਿਉਂਕਿ ਹੁਣ Computer Science ਦੇ ਅੰਕ ਮਾਰਕਸ਼ੀਟ ਵਿੱਚ ਸਭ ਸਪਸ਼ਟ ਤੌਰ 'ਤੇ ਪ੍ਰਤੀਬਿੰਬ ਹੋਣਗੇ, ਉਹਨਾਂ ਨੂੰ ਮਿਹਨਤ ਦਾ ਸਹੀ ਮੁਲਾਂਕਣ ਹੋਵੇਗਾ। ਅਤੇ ਬੋਰਡ ਵੱਲੋਂ ਭਵਿੱਖ ਦੀ ਤਿਆਰੀ ਅਤੇ ਤਕਨਾਲੋਜੀ ਨਾਲ। ਇਹ ਵੈਸੇ ਸਹੀ ਆ, Computer Science ਇੰਪੋਰਟੈਂਟ ਵਿਸ਼ਾ ਯਾਰ, ਗਾਹਾਂ ਹੋਰ ਕੁਛ ਨਹੀਂ ਹੈਗਾ, ਕੰਪਿਊਟਰ ਬਾਰੇ ਹੋਊਗਾ ਆਪਾਂ ਨੂੰ, because ਗਾਹਾਂ ਟੈਕਨੋਲੋਜੀ ਵੱਧਦੀ ਜਾਂਦੀ ਹੈਗੀ। ਆਪਾਂ ਪਿੰਡਾਂ 'ਚ ਦੇਖ ਲੈਂਦੇ ਹੈਗੇ ਸਿਰਫ ਵੀ ਹਾਂ ਕੁਛ ਨਹੀਂ ਹੈਗਾ, ਸ਼ਹਿਰਾਂ 'ਚ ਜਾ ਕੇ ਦੇਖੋ, ਉੱਥੇ ਪਤਾ ਲੱਗੂਗਾ ਤੁਹਾਨੂੰ ਵੀ ਕਿੰਨੀ ਟੈਕਨੋਲੋਜੀ ਵੱਧ ਰਹੀ ਹੈ। ਹੁਣ ਕਹੇ ਬੱਚੇ ਕਹਿਣਗੇ ਅਸੀਂ ਸ਼ਹਿਰ ਦੇ ਵੀ, ਫਿਰ ਤੁਹਾਡਾ ਸ਼ਹਿਰ ਛੋਟਾ ਬਈ, ਅਤੇ ਆਪਦੇ ਵੱਡੇ ਸ਼ਹਿਰਾਂ 'ਚ ਜਾ ਕੇ ਦੇਖੋ, ਉੱਥੇ ਲੱਗੂ ਤੁਹਾਨੂੰ ਪਤਾ। ਪਰ ਇੰਡੀਆ 'ਚ ਤਾਂ ਹਜੇ ਵੀ ਇੰਨਾ ਕਰੇਜ਼ ਹੈ ਨਹੀਂ ਗਾ ਇਹ ਚੀਜ਼ਾਂ ਦਾ, ਏ ਆਈ ਵਗੈਰਾ ਜਾਂ ਕੁਛ ਹੋਰ। ਕਰੇਜ਼ ਵੈਸੇ ਤਾਂ ਹੈਗਾ, ਲੇਕਿਨ ਲੋਕਾਂ ਨੂੰ ਸਿਰਫ ਫੋਟੋਆਂ ਵੀਡੀਓ ਬਣਾਉਣੀਆਂ ਆਉਂਦੀਆਂ ਨੇ। ਕਿਸੇ ਨੇ ਅੱਜ ਤੱਕ ਐਂ ਤਾਂ ਮੈਂ ਦੇਖਿਆ ਨਹੀਂ ਹੈਗਾ ਕਿ ਕੋਈ ਐਂ ਕਹਿ ਰਿਹਾ ਕਿ ਹਾਂ ਮੈਂ ਵੈੱਬਸਾਈਟ ਡਿਜ਼ਾਇਨ ਕਰ ਰਿਹਾ ਜਾਂ ਕੁਛ ਹੋਰ ਕਰ ਰਿਹਾ ਜਾਂ ਕੋਈ ਥੀਮ ਵਗੈਰਾ ਜਾਂ ਕੁਛ ਹੋਰ ਜਾਂ ਕੋਈ ਬਥੇਰੀਆਂ ਕੁਛ ਆ, ਫਲੀਟ ਮਾਰਕੀਟਿੰਗ, ਟਰੇਡਿੰਗ, ਬਹੁਤ ਕੁਛ ਹੈਗਾ। ਕੋਈ ਮੈਂ ਦੇਖਿਆ ਨਹੀਂ ਗਾ ਕਿ ਮੈਂ ਏ ਆਈ ਦੇ ਨਾਲ ਇੱਦਾਂ ਕਹਿ ਰਿਹਾ ਹੋਵੇ ਵੀ ਮੈਂ ਕਰ ਰਿਹਾ ਗਾ। ਅਤੇ ਇਹੀ ਚੀਜ਼ ਇਹਨਾਂ ਨੇ ਇੰਗਲਿਸ਼ 'ਚ ਐਕਸਪਲੇਨ ਕਰੀ ਹੈਗੀ।
ਇੱਕ ਪੇਪਰ ਜਿਹਾ ਹੋਰ ਹੈਗਾ। ਇਹ ਤਾਂ ਉਹੀ ਹੈਗਾ ਕਿ ਸਾਰਾ ਕੁਛ ਉਹੀ ਚੀਜ਼ ਲਿਖੀ ਹੋਈ ਹੈਗੀ, ਇਹਨੂੰ ਪੜ੍ਹਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਉਹੀ ਚੀਜ਼ ਕਿਹਾ ਗਿਆ ਕਿ ਹੁਣ ਸਿੱਧਾ ਲਾਭ ਮਿਲੇਗਾ ਇੱਦਾਂ ਵਗੈਰਾ, ਜਿਹੜਾ ਵੀ ਕੁਛ ਹੈਗਾ। ਪ੍ਰੈਕਟੀਕਲ ਤੁਹਾਡੇ ਉਹ ਲੈਣਗੇ ਟੀਚਰ ਜੇ। ਅਤੇ ਓਕੇ ਬਾਏ ਯਾਰ, ਅੱਜ ਦੀ ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਤਾਂ ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੇ ਤੁਹਾਡੇ ਬੋਰਡ ਦੇ ਪੇਪਰ ਆਉਣ ਵਾਲੇ ਨੇ ਨਾ, ਉਹਦੇ ਵਿੱਚ ਤੁਹਾਨੂੰ ਮੈਂ ਹੈਲਪ ਜ਼ਰੂਰ ਕਰਵਾਵਾਂਗਾ, because ਮੈਂ ਬਣਾ ਰਿਹਾ ਹੈਗਾ ਨੋਟਸ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਤੁਹਾਡੇ ਵਾਸਤੇ, ਜਿਹੜੇ ਆਪਣੇ ਪੁਰਾਣੇ ਪੇਪਰ ਹੋਏ ਨੇ, ਨਵੇਂ ਪੇਪਰ ਆ ਰਹੇ ਨੇ, ਜਿਹੜੇ ਪ੍ਰੀ ਬੋਰਡ ਸਤੰਬਰ ਲੰਘ ਕੇ ਹਟੇ ਨੇਗੇ, ਜਿਹੜੇ ਤੁਹਾਡੇ ਪੱਕੇ ਪੁਰਾਣੇ ਬੋਰਡ ਦੇ ਪੇਪਰ ਸੀਗੇ, ਅਤੇ ਉਹਨਾਂ ਦੇ ਮੈਂ ਨੋਟਸ ਬਣਾ ਰਿਹਾ ਜਿਹੜੇ ਕਿ ਤੀਹ ਤੀਹ ਪੈਂਤੀ ਪੈਂਤੀ ਪੇਜਾਂ ਦੇ ਹੋਣਗੇ ਹਰੇਕ ਸਬਜੈਕਟ ਦੇ। ਅਤੇ ਆਪਾਂ ਦੇਖਾਂਗੇ ਉਹਦੇ ਵਿੱਚ ਜਿਹੜੇ ਬੋਰਡ ਦੀਆਂ ਕਲਾਸਾਂ ਨੇ ਸਿਰਫ ਉਹੀ ਰੱਖਾਂਗੇ, because ਯਾਰ ਬਾਕੀ ਕਲਾਸਾਂ ਦਾ ਸੌਖਾ ਹੀ ਹੁੰਦਾ ਕੰਮ, ਇੰਨਾ ਉਹ ਨਹੀਂ ਹੁੰਦਾ ਹੈਗਾ, ਕੋਈ ਪ੍ਰੈਸ਼ਰ ਜ਼ਿਆਦਾ ਨਹੀਂ ਹੁੰਦਾ ਉਹਨਾਂ ਨੂੰ। ਜਿਵੇਂ ਹੁਣ ਦਸਵੀਂ ਅਤੇ ਬਾਰ੍ਹਵੀਂ ਅਤੇ ਅੱਠਵੀਂ ਨੂੰ ਇਹਨਾਂ ਨੂੰ ਵੱਧ ਪ੍ਰੈਸ਼ਰ ਹੁੰਦਾ ਵਾ, ਇਸੇ ਕਰਕੇ ਇਹਨਾਂ ਲਈ ਮੈਂ ਬਣਾ ਰਿਹਾ ਗਾ ਪੀ ਡੀ ਐਫਸ, ਨੋਟਸ, ਅਤੇ ਜਿਹੜੇ ਕਿ ਆਪਾਂ ਔਨਲਾਈਨ ਹੀ ਦਿਆ ਕਰਾਂਗੇ। ਉਹਦਾ ਆਪਾਂ ਪ੍ਰਾਈਜ਼ ਵੀ ਰੱਖਾਂਗੇ, because ਯਾਰ ਜੇ ਫਰੀ ਦੀ ਚੀਜ਼ ਵੰਡਾਂਗੇ ਤਾਂ ਲੋਕ ਉਹ ਚੀਜ਼ 'ਤੇ ਘੱਟ ਧਿਆਨ ਕਰਦੇ ਨੇਗੇ। ਇਹ ਗੱਲ ਮੈਂ ਦੇਖੀ ਹੈਗੀ। ਇਹ ਬਥੇਰੀਆਂ ਬੁੱਕਾਂ ਪੜ੍ਹਿਆ ਕਰੋ। ਵੈਸੇ ਤੁਸੀਂ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਗਾ, ਆਪਦੇ ਵਾਲੀਆਂ ਨਹੀਂ, ਜੋ ਕਿ ਵਧੀਆ ਹੁੰਦੀਆਂ ਨੇ, ਨੌਲੇਜੇਬਲ, ਜਿਹੜੀਆਂ ਲਾਇਬ੍ਰੇਰੀ 'ਚ ਹੁੰਦੀਆਂ ਨੇ, ਉਹ ਵੀ ਨਹੀਂ, ਕਹਾਣੀਆਂ ਵੀ ਨਹੀਂ, ਬੁੱਕਸ ਹੋਰ, ਜਿਵੇਂ ਕਿ ਆਪਾਂ ਬਥੇਰੀਆਂ ਹੁੰਦੀਆਂ ਨੇਗੀਆਂ ਫਰੀਡਮ ਵਾਲੀਆਂ ਅਤੇ ਉਹਦੇ ਵਾਲੀਆਂ ਫਾਈਨੈਂਸ ਅਤੇ ਰਿਚ ਡੈਡ ਪੂਅਰ ਡੈਡ ਦਾ ਨਾਂ ਤਾਂ ਤੁਸੀਂ ਸੁਣਿਆ ਹੀ ਹੋਣਾ ਸਾਰਿਆਂ ਨੇ ਮੇਰੇ ਹਿਸਾਬ ਨਾਲ, ਉਹਦਾ ਬਹੁਤ ਪੋਪੂਲਰ ਬੁੱਕ ਹੈਗੀ। ਇਹੋ ਜਿਹੀਆਂ ਬੁੱਕਾਂ ਪੜ੍ਹਿਆ ਕਰੋ, ਤੁਹਾਨੂੰ ਫੇਰ ਪਤਾ ਲੱਗੂਗਾ ਕਿ ਜੇਕਰ ਆਪਾਂ ਕਿਸੇ ਚੀਜ਼ ਦੀ ਵੈਲਿਊ ਜ਼ੀਰੋ ਕਰਦੇ ਹਾਂ ਨਾ, ਤਾਂ ਪ੍ਰਾਈਜ਼ ਵੀ ਆਟੋਮੈਟਿਕ ਜ਼ੀਰੋ ਹੋਊਗਾ ਹੀ ਹੋਊਗਾ। ਜੇ ਪ੍ਰਾਈਜ਼ ਵੱਧ ਹੋਊਗਾ ਉਹਦਾ, ਤਾਂ ਉਹਦੀ ਵੈਲਿਊ ਵੀ ਵੱਧ ਹੋਊ। ਜਿਵੇਂ ਕਿ ਆਈਫੋਨ ਦਾ ਪ੍ਰਾਈਜ਼ ਵੱਧਦਾ ਤਾਂ ਵੈਲਿਊ ਵੀ ਵੱਧਦੀ ਆ, ਇਹ ਚੀਜ਼ ਹੁੰਦੀ ਆ। ਇਹ ਐਗਜ਼ਾਮਪਲ ਦਿੱਤੀ ਸੀ ਮੈਂ। ਚਲੋ ਓਕੇ ਬਾਏ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਦੇਖਾਂ ਹੁਣ ਤਾਂ ਕਰ ਰੱਖੀ ਸੀ ਮੈਂ, ਹਾਂ ਆਉਣ ਸੀ। ਅਤੇ thanks for watching. Channel ਨੂੰ ਕਰੋ ਸਬਸਕ੍ਰਾਈਬ, ਟਿਵਾਣਾ ਤੁਹਾਡੇ ਨਾਲ ਹੈਗਾ। ਤੁਸੀਂ ਬਹੁਤ ਕੁਛ ਕਰਨਾ ਹੈ ਜ਼ਿੰਦਗੀ 'ਚ। ਆਪਾਂ ਹੋਰ ਚੈਨਲ ਵੀ ਖੋਲ੍ਹਾਂਗੇ ਇਹਦੇ ਵਿੱਚ ਆਪਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਸਿਖਾਇਆ ਕਰਾਂਗੇ ਕਿ ਔਨਲਾਈਨ ਤਰੀਕੇ ਨਾਲ ਕਿਸ ਤਰ੍ਹਾਂ ਕਮਾਈ ਹੁੰਦੀ ਹੈ। ਅਤੇ ਐਂ ਨਹੀਂ ਸਿਖਾਉਂਦੇ ਵੀ ਆਹ ਐਪ ਚੱਕ ਲਓ, ਉਹ ਚੀਜ਼ ਚੱਕ ਲਓ, ਉਹ ਕਰ ਲਓ, ਐਂ ਕਰ ਲਓ। ਸਿਰਫ ਕਮਾਈ ਦੇ ਸਾਧਨ ਦੱਸਿਆ ਕਰਾਂਗੇ, ਚੀਜ਼ਾਂ ਦੱਸਿਆ ਕਰਾਂਗੇ ਕਿ ਕੀ ਕੀ ਕਰ ਸਕਦੇ ਹੋਗੇ, ਕੀ ਕੀ ਨਹੀਂ ਕਰ ਸਕਦੇ, ਕਿਹੜੀ ਚੀਜ਼ ਰਾਈਟ ਆ। ਜੇਕਰ ਤੁਹਾਨੂੰ ਕੋਈ ਚੀਜ਼ ਰਾਈਟ ਲੱਗਦੀ ਹੈ ਤਾਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਉਹਦੇ ਬਾਰੇ ਤੁਹਾਨੂੰ ਹੋਰ ਵੀ ਦੱਸਾਂਗੇ, ਜੇਕਰ ਕੋਈ ਤੁਹਾਡੇ ਮਾਇੰਡ 'ਚ ਬਿਜ਼ਨਸ 'ਚ ਹੈਗਾ, ਬਿਜ਼ਨਸ ਹੈਗਾ ਗਾ ਤਾਂ। Okay bye. ਵੈਸੇ ਮੇਰਾ ਵੀ ਇੱਕ ਹਿਸਾਬ ਦਾ ਬਿਜ਼ਨਸ ਹੀ ਹੈ ਇਹ, ਹੋਰ ਕੁਛ ਨਹੀਂ ਹੈਗਾ, ਸਾਰਾ ਕੁਛ ਬਿਜ਼ਨਸ ਨਾਲ ਚੱਲਦਾ ਗਾ। ਇਹ ਚੀਜ਼ ਮੈਂ ਤੁਹਾਨੂੰ ਕਹਿ ਤੀ, ਕਿਸੇ ਨੇ ਨਹੀਂ ਤੁਹਾਨੂੰ ਕਹਿਣੀ। ਓਕੇ ਬਾਏ, ਮਿਲਦਾ ਨੈਕਸਟ ਵੀਡੀਓ ਦੇ ਵਿੱਚ। ਬਾਹਲਾ ਕੁਛ ਨਹੀਂ ਮੈਂ ਦੱਸਦਾ ਹੈਗਾ, ਬਾਕੀ ਨਵੇਂ ਚੈਨਲ 'ਤੇ ਦੇਖਾਂਗੇ ਆਪਾਂ, ਜੇਕਰ ਕਮੈਂਟ ਕਰੋਗੇ ਤਾਂ ਹੀ।